ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ? ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ। ਤੇ ਅੱਜ ਮੈਂ ਇਹ ਵੀਡੀਓ ਲੈ ਕੇ ਆਈ ਸੀਗੀ ਵੀ ਜਦ ਪੇਟ 'ਚ ਪੁੱਤਰ ਹੋਣ ਵਾਲਾ ਹੁੰਦਾ ਬੇਟਾ, ਤਾਂ ਕੀ ਕੀ ਸਿੰਪਟਮ ਹੁੰਦੇ ਹੈਗੇ। ਇਹ ਮੇਰਾ ਖੁਦ ਦਾ ਐਕਸਪੀਰੀਅੰਸ ਹੈਗਾ, ਕਿਉਂਕਿ ਮੇਰੇ ਦੋ ਬੇਟੇ ਨੇ, ਇੱਕ ਹੈਗਾ ਢਾਈ ਸਾਲ ਤੋਂ ਉੱਪਰ ਹੈਗਾ, ਤਿੰਨ ਸਾਲ ਤੋਂ ਨੀਚੇ ਆ, ਤੇ ਇੱਕ ਹੈਗਾ ਅੱਜ ਤੇਈ ਤਰੀਕ, ਅੱਜ ਤੇਈ ਅਗਸਤ ਹੈ, ਅੱਜ ਉਹ ਬਾਈ ਦਿਨਾਂ ਦਾ ਹੋ ਗਿਆ ਛੋਟਾ ਬੇਟਾ। ਤਾਂ ਮੇਰੇ ਦੋ ਬੇਟੇ ਹੀ ਆ, ਤੇ ਇਸ ਲਈ ਮੈਂ ਬੇਟਿਆਂ ਦਾ ਹੀ ਐਕਸਪੀਰੀਅੰਸ ਸ਼ੇਅਰ ਕਰੂੰਗੀ। ਤੇ ਇਸ ਵੀਡੀਓ ਨੂੰ ਇੱਦਾਂ ਨਾ ਸਮਝਣਾ ਕਿ ਬੇਟੀਆਂ ਬਾਰੇ ਜਾਂ ਕੁਛ ਵੀ ਇੱਦਾਂ ਵੀ ਮਾੜਾ ਸੋਚ ਆ। ਤਾਂ ਜਦ ਮੇਰਾ ਪਹਿਲਾ ਬੇਟਾ ਹੋਇਆ ਤਾਂ ਮੈਂ ਦੂਸਰੀ pregnancy 'ਚ ਇਹੀ ਸੋਚਿਆ ਸੀ ਕਿ ਬੇਟੀ ਹੋ ਜੂਗੀ, ਪਰ ਦੁਬਾਰਾ ਵੀ ਬੇਟਾ ਹੀ ਹੋਇਆ। ਤਾਂ ਇਸ ਕਰਕੇ ਮੈਂ ਬੇਟੀਆਂ ਬਾਰੇ ਵੀ ਮਾੜਾ ਨਹੀਂ ਬੋਲਦੀ, ਤਾਂ ਕੋਈ ਗਲਤ ਕਮੈਂਟ ਨਾ ਕਰਿਓ। ਤੇ ਜੀ ਆਪਾਂ ਸ਼ੁਰੂ ਕਰਦੇ ਹਾਂ ਹੁਣ ਵੀਡੀਓ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ। ਤੇ ਮੇਰਾ ਪਹਿਲੇ ਬੇਟੇ ਵਾਰੀ ਵੀ ਮੈਨੂੰ ਸੱਜੀ ਸਾਈਡ ਹੀ ਮਤਲਬ ਕੁੱਖ 'ਚ ਪੇਨ ਵਗੈਰਾ ਮਹਿਸੂਸ ਹੁੰਦਾ ਸੀਗਾ ਜਾਂ ਹਲਚਲ, ਜਦੋਂ ਵੀ ਹਲਚਲ ਹੁੰਦੀ ਸੱਜੀ ਸਾਈਡ ਹੀ ਕੁੱਖ 'ਚ ਮਤਲਬ ਹੁੰਦੀ ਸੀਗੀ, ਪਹਿਲੇ ਬੇਟੇ ਵਾਰੀ ਵੀ ਤੇ ਦੂਸਰੇ ਵਾਰੀ ਵੀ ਪੇਨ ਵਗੈਰਾ ਹੁੰਦਾ ਜਦੋਂ ਵੀ ਹਲਚਲ ਹੁੰਦੀ। ਤਾਂ ਮੈਨੂੰ ਦੂਸਰੀ ਵਾਰ ਪਹਿਲਾਂ ਹੀ ਪਤਾ ਲੱਗ ਗਿਆ ਸੀ ਬੇਟੇ ਵਾਰ ਵੀ ਬੇਟਾ ਹੀ ਹੋਊਗਾ, ਜਦੋਂ ਮੇਰੇ ਸੱਜੀ ਸਾਈਡ ਸੀਗਾ ਮਤਲਬ ਦਰਦ ਵਗੈਰਾ ਹੁੰਦਾ ਸੀਗਾ ਤਾਂ ਜਾਂ ਹਲਚਲ ਹੁੰਦੀ ਸੀ। ਤੇ ਦੂਸਰੀ pregnancy 'ਚ ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ ਵੀ ਇਸ ਵਾਰ ਵੀ ਬੇਟਾ ਹੀ ਹੋਊਗਾ ਮੇਰੇ। ਤਾਂ ਇਹ ਸੱਜੀ ਕੁੱਖ ਵਾਲਾ ਜੀ, ਇਹ ਇਹ ਅਜਮਾਇਆ ਹੋਇਆ ਕਈਆਂ ਤੇ, ਮਤਲਬ ਜੇ ਸੱਜੀ ਕੁੱਖ 'ਚ ਬੱਚਾ ਹੈਗਾ ਤਾਂ ਬੇਟਾ ਹੀ ਹੁੰਦਾ ਸੌ ਪਰਸੈਂਟ ਹੀ। ਤਾਂ ਦੂਸਰਾ ਸਿੰਪਟਮ ਸੀਗਾ ਜੀ ਵੀ ਮੇਰੇ ਵਾਲਾਂ ਦੀ ਗਰੋਥ ਬਹੁਤ ਸੋਹਣੀ ਹੋ ਗਈ ਸੀਗੀ ਪਹਿਲਾਂ ਵੀ pregnancy 'ਚ ਤੇ ਇਸ ਵਾਰ ਵੀ ਬਹੁਤ ਸੋਹਣੇ ਵਾਲ ਹੋ ਗਏ ਸੀ ਮੇਰੇ, ਤੇ ਲੈਂਥ ਵੀ ਇਹਨਾਂ ਦੀ ਜ਼ਿਆਦਾ ਵੱਧ ਗਈ ਸੀਗੀ, ਮਤਲਬ ਜ਼ਿਆਦਾ ਨਹੀਂ, ਅੱਗੇ ਨਾਲੋਂ ਜ਼ਿਆਦਾ ਹੋ ਗਈ ਸੀ ਮਤਲਬ। ਤੇ ਤੀਸਰਾ ਸਿੰਪਟਮ ਸੀਗਾ ਜੀ ਵੀ ਖਾਣ ਪੀਣ ਦਾ ਖਾਣ ਪੀਣ ਦਾ ਕ੍ਰੇਵਿੰਗ ਵਗੈਰਾ। ਤੇ ਕ੍ਰੇਵਿੰਗ ਸੀਗੀ ਜੀ ਪਹਿਲਾਂ ਮੈਨੂੰ ਪਹਿਲੇ ਬੇਟੇ ਵਾਰੀ ਵੀ ਤਿੰਨ ਮਹੀਨੇ ਮਤਲਬ ਤਿੱਖਾ, ਪਹਿਲੇ ਤਿੰਨ ਮਹੀਨੇ ਤਿੱਖਾ ਖਾਣ ਨੂੰ ਦਿਲ ਕਰਦਾ ਸੀਗਾ, ਮਤਲਬ ਜਾਂ ਚਟਪਟਾ ਜਾਂ ਤਿੱਖਾ, ਮਿਰਚ ਵਗੈਰਾ, ਜਿਵੇਂ ਅਚਾਰ ਹੋਇਆ ਜਾਂ ਚਟਣੀ ਹੋਈ, ਇੱਦਾਂ ਦਾ। ਤਾਂ ਇਹ ਤੋਂ ਬਾਅਦ ਚੌਥੇ ਮਹੀਨੇ ਤੋਂ ਲੈ ਕੇ ਚੌਥੇ ਮਹੀਨੇ ਤੋਂ ਲੈ ਕੇ ਤੇ ਮਤਲਬ ਹੋ ਗਿਆ ਛੇਵੇਂ ਕੁ ਮਹੀਨੇ ਤੱਕ ਜਾਂ ਸੱਤਵੇਂ ਤੱਕ ਮਤਲਬ ਨੋਰਮਲ ਖਾਣਾ ਖਾਣ ਲੱਗ ਗਈ ਸੀ ਮੈਂ, ਵੀ ਜਿਹੜਾ ਆਪਾਂ ਨੋਰਮਲ ਖਾਂਦੇ ਹਾਂ ਡੇਲੀ, ਉਹੀ ਮਤਲਬ ਵਧੀਆ ਲੱਗਣ ਲੱਗ ਗਿਆ ਸੀਗਾ। ਪਹਿਲੇ ਤਿੰਨ ਮਹੀਨੇ ਮੈਨੂੰ ਵੱਡੇ ਬੇਟੇ ਬਾਰੇ ਵੀ ਨਹੀਂ ਖਾਣਾ ਚੰਗਾ ਲੱਗਿਆ ਅਤੇ ਛੋਟੇ ਵਾਰੀ ਵੀ, ਅਤੇ ਮਤਲਬ ਸਬਜ਼ੀਆਂ ਵਗੈਰਾ ਸਾਰੀਆਂ ਕੌੜੀਆਂ ਕੌੜੀਆਂ ਲੱਗਦੀਆਂ ਸੀ, ਮੂੰਹ ਮੇਰਾ ਕੌੜਾ ਹੀ ਰਹਿੰਦਾ ਸੀਗਾ ਹਰ ਵਕਤ, ਵੀ ਕੁਛ ਵੀ ਖਾ ਲੈਂਦੀ ਮੈਂ, ਚਾਹੇ ਮਿੱਠਾ ਖਾਂਦੀ ਚਾਹੇ ਕੁਛ ਜੋ ਵੀ ਮਰਜ਼ੀ ਖਾਂਦੀ, ਅਤੇ ਕੌੜਾ ਹੀ ਲੱਗਦਾ ਸੀਗਾ ਹਰ ਇੱਕ ਚੀਜ਼। ਅਤੇ ਫਿਰ ਚਾਰ ਤੋਂ ਸੱਤ ਮਹੀਨਿਆਂ ਦੇ ਵਿੱਚ ਵਿੱਚ ਮਤਲਬ ਵੀ ਸਾਰਾ ਕੁਛ ਵਧੀਆ, ਜੋ ਵੀ ਖਾਣਾ ਹੁੰਦਾ ਸੀਗਾ ਵਧੀਆ ਲੱਗਦਾ ਸੀਗਾ, ਠੀਕ, ਅਤੇ ਖਾ ਲੈਂਦੀ ਸੀ ਨੋਰਮਲੀ। ਅਤੇ ਫਿਰ ਏਟ ਮੰਥ 'ਚ ਆ ਕੇ, ਸੈਵਨ ਦੇ ਅੱਧ ਜਿਹੇ 'ਚ, ਸੱਤਵੇਂ ਮਹੀਨੇ ਦੇ ਅੱਧ ਜਿਹੇ 'ਚ ਆ ਕੇ, ਅਤੇ ਏਟ ਨਾਈਨ, ਸੱਤਵਾਂ ਅੱਠਵਾਂ ਮਹੀਨਾ, ਨੌਵਾਂ, ਅਤੇ ਇਹਨਾਂ 'ਚ ਮੈਨੂੰ ਮਿੱਠਾ ਖਾਣਾ ਜ਼ਿਆਦਾ ਵਧੀਆ ਲੱਗਦਾ ਸੀਗਾ। ਪਹਿਲਾਂ ਵਾਲੇ ਬੇਟੇ ਵਾਰੀ ਵੀ ਮਿੱਠਾ ਬਹੁਤ ਖਾਇਆ ਸੀਗਾ ਮੈਂ, ਅਤੇ ਇਸ ਛੋਟੇ ਬੇਟੇ ਵਾਰੀ ਵੀ ਮਿੱਠਾ ਬਹੁਤ ਖਾਧਾ ਮੈਂ ਬਾਅਦ 'ਚ। ਅਤੇ ਮਿੱਠੇ ਦੀ ਕਰੇਵਿੰਗ ਵੀ ਮਤਲਬ ਕਹਿੰਦੇ ਹੁੰਦੇ ਆ ਨਾ ਸਿਆਣੀਆਂ ਬੀਬੀਆਂ ਕਹਿੰਦੀਆਂ ਹੁੰਦੀਆਂ, ਬੁੜੀਆਂ ਮਤਲਬ ਕਹਿੰਦੀ ਹੁੰਦੀਆਂ ਵੀ ਜੇ ਮਿੱਠਾ ਖਾਈਏ ਤਾਂ ਵੀ ਬੇਟਾ ਹੀ ਹੁੰਦਾ ਜ਼ਿਆਦਾਤਰ। ਅਤੇ ਇੱਕ ਸੱਜੀ ਕੁੱਖ ਦਾ, ਇਹ ਤਾਂ ਦੋ ਪੱਕੀਆਂ ਨਿਸ਼ਾਨੀਆਂ ਨੇ, ਸੱਜੀ ਕੁੱਖ ਅਤੇ ਮਿੱਠਾ ਖਾਣਾ, ਇਹ ਬੇਟੇ ਦੀ ਨਿਸ਼ਾਨੀਆਂ ਨੇ ਦੋ। ਅਤੇ ਤੀਸਰਾ ਸੀਗਾ ਜੀ ਕਰੇਵਿੰਗ ਦਾ। ਚੌਥਾ ਸਿੰਪਟਮ ਸੀਗਾ ਜੀ ਆਪਣਾ ਵੀ ਗਰਭ ਔਲ ਦਾ ਹੁੰਦਾ ਨਾ, ਗਰਭ ਨਾਲ ਕਹਿ ਦਿੰਦੇ ਹੈਗੇ, ਅਤੇ ਹੁੰਦਾ ਗਾ ਪਲਸੈਂਟਾ ਕਹਿ ਦਿੰਦੇ ਆ ਇੰਗਲਿਸ਼ 'ਚ ਪਲਸੈਂਟਾ, ਜਿਵੇਂ ਐਂਟੀਰੀਅਲ ਹੋਇਆ, ਪੋਸਟੀਰੀਅਲ ਹੋਇਆ ਇਹ, ਤਾਂ ਇਹਨਾਂ 'ਤੇ ਮੈਂ ਯਕੀਨ ਨਹੀਂ ਕਰਦੀ ਇਹ ਸਿੰਪਟਮ 'ਤੇ। ਤਾਂ ਪਹਿਲੇ ਬੇਟੇ ਵਾਰੀ ਸੀਗਾ ਮੇਰਾ ਐਂਟੀਰੀਅਲ ਸੀਗਾ ਪਲਸੈਂਟਾ, ਦੂਸਰੇ ਬੇਟੇ ਵਾਰ ਛੋਟੇ ਵਾਰ ਸੀਗਾ ਪੋਸਟੀਰੀਅਲ। ਇਹੀ ਚੇਂਜ ਸੀਗਾ ਬਸ ਮੇਰੇ pregnancy 'ਚ, ਪਹਿਲੇ ਬੇਟੇ ਵਾਰੀ ਅਤੇ ਦੂਸਰੇ ਵਾਰੀ ਇੱਕ ਹੀ ਚੇਂਜ ਸੀਗਾ, ਬਾਕੀ ਸਭ ਸੇਮ ਹੀ ਸੀ, ਬਸ ਪਲਸੈਂਟੇ ਦਾ ਹੀ ਚੇਂਜ ਸੀਗਾ ਵੀ ਪਹਿਲੇ ਵਾਰੀ ਐਂਟੀਰੀਅਲ ਸੀਗਾ ਅਤੇ ਦੂਸਰੇ ਵਾਰੀ ਪੋਸਟੀਰੀਅਲ ਸੀਗਾ। ਨਹੀਂ ਤਾਂ ਬਹੁਤ ਲੋਕ ਕਹਿ ਦਿੰਦੇ ਆ ਮਤਲਬ ਵੀ ਅੰਟੀਰੀਅਲ ਨਾਲ ਪਲਸੈਂਟਾ, ਅੰਟੀਰੀਅਲ ਹੋਵੇ ਤਾਂ ਲੜਕੀ ਹੁੰਦੀ ਹੈ ਜਾਂ ਲੜਕਾ ਹੁੰਦਾ, ਪਰ ਮੈਂ ਇਸ ਸਿੰਪਟਮ 'ਤੇ ਯਕੀਨ ਨਹੀਂ ਕਰਦੀ।
ਤਾਂ ਮੈਂ ਇੰਨੇ ਸਿੰਪਟਮ ਤੁਹਾਡੇ ਨਾਲ ਸ਼ੇਅਰ ਕੀਤੇ ਜੀ। ਜੇ ਕੋਈ ਰਹਿ ਗਿਆ ਤਾਂ ਅਗਲੀ ਵੀਡੀਓ 'ਚ ਮੈਂ ਕਮੈਂਟ ਕਰਿਓ, ਮੈਨੂੰ ਕਮੈਂਟ ਕਰ ਦਿਓ ਤੇ ਮੈਂ ਅਗਲੀ ਵੀਡੀਓ 'ਚ ਵੀ ਦੱਸ ਦੂੰਗੀ ਤੁਹਾਨੂੰ ਜੋ ਮੇਰੇ ਮਤਲਬ ਇਸ ਵੀਡੀਓ 'ਚ ਰਹਿ ਗਏ ਦੱਸਣ ਵਾਲੇ ਸਿੰਪਟਮ। ਤਾਂ ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜੂਗੀ, ਇਸ ਕਰਕੇ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ ਜੀ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕੋਈ ਬੈਡ ਕਮੈਂਟ ਨਾ ਕਰਿਓ ਜੀ। ਤੇ ਬਸ ਆਪਾਂ ਤਾਂ ਤੁਹਾਡੇ ਨਾਲ ਸਿੰਪਟਮ ਹੀ ਸ਼ੇਅਰ ਕਰਨੇ ਸੀਗੇ। ਤਾਂ ਮਿਲਦੇ ਆ ਜੀ ਕਿਸੇ ਨੈਕਸਟ ਵੀਡੀਓ ਦੇ ਨਾਲ। ਧੰਨਵਾਦ ਜੀ।